ਵੇ ਤੇਰੇ ਨਾਲ ਕਾਲਕਾ ਮਾਈ।
ਵਾਹ ਜੀ ਵਾਹ, ਜਿਉਂਦੇ ਰਹੋ। ਚਲੋ ਕੋਈ ਬੰਦਾ ਕਣ ਪਾਉਂਦਾ ਹੋਵੇ ਪਾਉਂਦਾ ਹੋਵੇ ਉਹਦੇ ਘਰ ਬਾਬਤ ਤੇ ਪੁੱਛ ਪਹਿਲੀ ਵਾਰ ਲੈਂਦਾ ਹੋਵੇ ਮੈਥੋਂ, ਹੈ ਕੋਈ? ਹਾਂ ਗਿਆਨੀ ਇੱਥੇ ਹੀ ਆ ਜਾ ਮਾੜਾ ਜਿਹਾ ਇੱਧਰ ਨੂੰ ਹੋ ਜਾ, ਕੋਈ ਨਹੀਂ। ਪੁੱਛਣਾ ਘਰ ਬਾਰੇ ਵੀ ਸਾਡੇ ਘਰ 'ਚ ਕੀ ਚੱਕਰ ਆ। ਲੈ ਵੀਰ ਮੇਰਾ, ਹਾਂ ਤੇ ਨਾ ਦੋ ਗੱਲਾਂ ਰੱਖੀ, ਠੀਕ ਹੈ? ਜਿਹੜੀ ਗੱਲ ਹੋਈ ਹਾਂ ਕਰਦੀ, ਤੋੜ ਕੇ ਜਵਾਬ ਦੇ ਦੀ। ਕਹੋ ਜੀ।
ਹੋ ਪੌਣ ਤੇਰੀ ਚੱਲੇ ਜਿਵੇਂ ਚੱਲਣਾ ਹਨੇਰੀਆਂ,
ਉਹ ਪੌਣ ਤੇਰੀ ਚੱਲੇ ਜਿਵੇਂ ਚੱਲਣ ਹਨੇਰੀਆਂ,
ਹੋ ਗੱਦੀ ਵਾਲਾ ਕਾਲਾ ਪੈਰੋਂ ਉਠਾਉਂਦਾ ਆਉਂਦਾ ਨੇਰੀਆਂ,
ਉਹ ਗੱਦੀ ਵਾਲਾ ਕਾਲਾ ਭੈਰੋਂ ਪਾਈ ਆਉਂਦਾ ਨੇਰੀਆਂ,
ਹੋ ਗੱਦੀ ਵਾਲਾ ਕਾਲਾ ਪੈਰੋਂ ਉਠਾਉਂਦਾ ਆਉਂਦਾ ਨੇਰੀਆਂ।
ਉਹ ਗੱਦੀ ਵਾਲਾ ਕਾਲਾ ਭੈਰੋਂ ਪਾਈ ਆਉਂਦਾ ਨੇਰੀਆਂ।
ਆਏ ਬੁੱਕ ਦੀ ਮਸਾਣੀ ਵਿੱਚ ਸਿਵਿਆਂ ਖੜੀਆ, ਬੁੱਕ ਦੀ ਮਸਾਣੀ ਵਿੱਚ ਸਿਵਿਆਂ ਖੜੀਆ, ਸਾਡੇ ਵੱਲੋਂ ਪੂਰੀ ਪੂਰੀ ਹਾਂ ਜੋਗੀ ਆਵੇ ਗੱਲ ਤੇਰੇ ਤੇ ਖੜੀ ਆ, ਸਾਡੇ ਵੱਲੋਂ ਪੂਰੀ ਪੂਰੀ ਹਾਂ ਫਕਰ ਆਵੇ ਗੱਲ ਤੇਰੇ ਤੇ ਖੜੀ ਆ।
ਸਾਡੇ ਵੱਲੋਂ ਪੂਰੀ ਪੂਰੀ ਖੜੀ ਆ, ਸਾਡੇ ਵੱਲੋਂ ਪੂਰੀ ਪੂਰੀ।
ਵਾਹ ਜੀ ਵਾਹ। ਗਿਆਨੀ ਬਾਬੇ ਦਾ ਹੁਕਮ ਆ। ਬਾਬਾ ਦਾ ਕੰਮਕਾਰ ਬਹੁਤ ਵਧੀਆ ਸੀ ਤੇਰਾ, ਸਰੀਰ ਵੀ ਘੋੜੇ ਲੱਗਿਆ ਸੀ ਤੇ ਲੋਕਾਂ ਨੂੰ ਵੀ ਝੇਡਾਂ ਹੀ ਕਰਦਾ ਸੀ। ਮੈਂ ਦੱਸੂ ਕੰਮ ਕਰਦਾ ਸੀ ਕਿਉਂਕਿ ਰੱਬ ਨਹੀਂ ਯਾਦ ਸੀਗਾ, ਇੰਨਾ ਕੁਛ ਸੀਗਾ, ਸੌਖਾ ਸੀ। ਪਰ ਇਸ ਟਾਈਮ ਸਾਰੇ ਪਾਸੋਂ ਨੂੜਿਆ ਪਿਆ ਤੂੰ, ਠੀਕ ਆ? ਨਾ ਤਾਂ ਮਰਿਆ ਦੇਖਿਆ ਤੇ ਨਾ ਹੀ ਜਿਉਂਦਾ ਦੇਖਿਆ ਮੈਨੂੰ, ਠੀਕ ਆ? ਕਾਰੋਬਾਰ 'ਚ ਵਾਧਾ ਤੇਰੇ ਨਹੀਂ ਦਿਖਿਆ ਮੈਨੂੰ, ਸਰੀਰ ਪੱਖੋਂ ਤੂੰ ਨਹੀਂ, ਠੀਕ ਆ? ਤੇ ਹੋਇਆ ਚਾਂ ਚਾਕੀ ਆ, ਸਾਰਾ ਸਿਸਟਮ ਚਾਂ ਚਾਕੀ ਖਰਾਬ ਹੋ ਗਿਆ ਤੇਰਾ। ਐਵੇਂ ਹੋਇਆ। ਇੱਕ ਦੋ ਬਜ਼ੁਰਗਾਂ ਦੀ ਸੇਵਾ ਕਰਦੇ ਹੋ, ਪੰਜ ਕਾਪੜੀ ਕੰਗਾ ਸਾਹਿਬ ਤੈਨੂੰ ਇਹਨਾਂ ਦਾ ਹੈ। ਜਿਹੜਾ ਤੇਰਾ ਸ਼ਹੀਦ ਸੀ ਚਿੱਟੇ ਕੱਪੜਿਆਂ 'ਚ, ਪਹਿਲਾਂ ਤੈਨੂੰ ਦੀਂਦਾ ਰਿਹਾ ਇਹ, ਐਂ ਲੱਗਦਾ ਸੀ ਮੇਰੇ ਨਾਲ ਤੁਰਦਾ ਯਾਰ, ਚਾਹੇ ਦਸ ਬੰਦਿਆਂ ਦੇ ਵਿੱਚ ਖੜ ਜਾਂਦਾ ਤੈਨੂੰ ਐਂ ਲੱਗਦਾ ਸੀ ਮੈਂ ਮਗਰ ਵੀਹ ਬੰਦੇ ਖੜੇ ਆ ਯਾਰ। ਕਿਤੇ ਭੈ ਨਹੀਂ ਮੰਨਿਆ ਸੀ ਕਿਸੇ ਦਾ, ਨਾ ਤਾਂ ਜਿਉਂਦੇ ਦਾ ਤੇ ਨਾ ਮਰੇ ਦਾ। ਸਰਪੰਚ ਵਾਂਗੂ ਚੱਲਦੀ ਸੀ ਨਾ ਕਿਸੇ ਟਾਈਮ ਇਹ ਬੰਦੇ ਦੀ ਜ਼ੁਬਾਨ ਇੰਨੀ ਚੱਲਦੀ ਸੀ, ਪੂਰੀ ਚੱਲਦੀ ਜ਼ੁਬਾਨ। ਆਂਦਾ ਜਦੋਂ ਮੈਂ ਨਾਲ ਸੀ ਇਹਦੇ, ਐਵੇਂ ਸੀ। ਕਹਿ ਬਾਬਾ।
ਆਏ ਖਿੱਚਣਾ ਕਰੋ ਆਏ ਆਏ ਸੁਣ ਲਾ ਗੱਦੀ ਵਾਲਿਆ ਸ਼ੇਰਾ, ਮੈਨੂੰ ਤੇਰੇ ਤੇ ਮਾਣ ਬਥੇਰਾ।
ਸੁਣ ਲੈ ਗੱਦੀ ਵਾਲਿਆ ਮੈਨੂੰ ਤੇਰੇ ਤੇ ਮਾਣ ਬਥੇਰਾ।
ਆਏ ਸੁਣ ਲਾ ਗੱਦੀ ਵਾਲਿਆ ਸ਼ੇਰਾ, ਮੈਨੂੰ ਤੇਰੇ ਤੇ ਮਾਣ ਬਥੇਰਾ।
ਗੱਦੀ ਵਾਲਿਆ ਸ਼ੇਰਾ, ਮੈਨੂੰ ਤੇਰੇ ਤੇ ਮਾਣ ਬਥੇਰਾ।
ਆਏ ਬੁੱਕ ਦੀ ਮਸਾਣੀ ਵਿੱਚ ਸਿਵਿਆ ਖੜੀ ਆ, ਬੁੱਕ ਦੀ ਮਸਾਣੀ ਵਿੱਚ ਸਿਵਿਆ ਖੜੀ ਆ, ਸਾਡੇ ਵੱਲੋਂ ਪੂਰੀ ਪੂਰੀ ਗੱਲ ਤੇਰੇ ਤੇ ਖੜੀ ਆ, ਸਾਡੇ ਵੱਲੋਂ ਪੂਰੀ ਪੂਰੀ ਆ ਫਕਰ ਆਵੇ ਗੱਲ
ਆ ਜੋਗੀ ਆਵੇ ਤੇਰੇ ਤੇ ਖੜੀ।
ਤੇ ਹੁਣ ਨਾ ਤਾਂ ਫਕੀਰ ਦਿਖਿਆ ਤੈਨੂੰ, ਨਹੀਂ ਦਿਖਿਆ, ਬਹੁਤ ਚਿਰ ਹੋ ਗਿਆ ਤੇ ਉਦੋਂ ਦਾ ਹੀ ਰੁਲ ਗਿਆ ਤੂੰ। ਜਦੋਂ ਦਾ ਇਹ ਦਿਖਣੋਂ ਹਟ ਗਿਆ ਨਾ, ਤੇ ਤੈਨੂੰ ਐਂ ਲੱਗਦਾ ਮੈਂ ਸਰੀਰ ਦੇ ਵਿੱਚ ਆਪ ਹੀ ਨਹੀਂ ਹੁੰਦਾ ਮੈਂ ਯਾਰ। ਜੇ ਸੱਚੀ ਗੱਲ ਹੋਈ ਹਾਂ ਕਰਦੀ। ਮੈਂ ਕੀ ਆਖਿਆ ਵੀ ਸਰੀਰ ਤੂੰ ਤਾਂ ਘੋੜੇ ਵਰਗਾ, ਪਰ ਜਿਹੜੇ ਕੰਮ ਸੀ ਕੰਮਾਂ ਦੇ ਵਿੱਚ ਰੁਕਾਵਟ ਪੈਣ ਲੱਗ ਗਈ, ਐਂ ਲੱਗਦਾ ਮੈਂ ਖਾਲੀ ਹੋ ਗਿਆ। ਸਮਝ ਗਿਆ? ਮੈਂ ਤੈਨੂੰ ਮੰਜੇ 'ਚ ਨਹੀਂ ਪਿਆ ਆਖਿਆ ਵੀ ਤੂੰ ਮੰਜੇ 'ਚ ਪੈ ਗਿਆ, ਮੈਂ ਤੈਨੂੰ ਇਹ ਨਹੀਂ ਆਖਿਆ ਵੀ ਬਿਮਾਰ ਹੋ ਗਿਆ ਤੂੰ, ਪਰ ਤੈਨੂੰ ਜਿੱਦਾਂ ਦਾ ਸਾਧ ਫਕੀਰ ਦਿਖਣੋਂ ਹਟਿਆ ਸੀ ਤੁਹਾਡਾ, ਉਸ ਤੋਂ ਬਾਅਦ ਤੇਰੇ ਪੱਲੇ ਕੱਖ ਨਹੀਂ ਰਿਹਾ। ਠੀਕ ਆ? ਜਿਹੜਾ ਤੇਰਾ ਸਰੀਰ ਸੀਗਾ ਉਹ ਹੈਗਾ ਕਿ ਫਕੀਰ ਬੰਦਾ, ਉਹ ਪਾਸੇ ਹੋਇਆ ਨਹੀਂ, ਪਾਸੇ ਕੀਤਾ ਹੋਇਆਗਾ ਉਹ। ਠੀਕ ਆ? ਇੱਕ ਵਾਰੀ ਐਂ ਦੱਸੀ ਮੈਂ ਤੂੰ, ਇੱਥੋਂ ਪਹਿਲਾਂ ਕੋਈ ਪਸ਼ੂਆਂ ਤੇ ਵੀ ਚੱਕਰ ਪੈ ਗਿਆ ਸੀ? ਪਹਿਲਾਂ ਸਟਾਰਟ ਪਸ਼ੂਆਂ ਤੋਂ ਹੋਇਆ ਕੰਮ, ਇਹ ਪਸ਼ੂਆਂ ਤੋਂ ਹੋਇਆ ਨਾ। ਉਦੋਂ ਪਹਿਲਾਂ ਕਿਸੇ ਦੇ ਘਰੇ ਰੌਲਾ ਨਹੀਂ ਸੀਗਾ, ਨਾ ਹੀ ਘਰੇ ਘਬਰਾਹਟ ਹੁੰਦਾ ਸੀਗਾ। ਕੀ ਹੋਇਆ? ਪਸ਼ੂ ਚੰਗੇ ਭਲੇ ਸੀ, ਪਸ਼ੂਆਂ ਤੇ ਰੌਲਾ ਪੈ ਗਿਆ ਤੇ ਪਸ਼ੂ ਵਿਹਲੇ ਹੋ ਗਏ, ਕਿੱਲੇ ਵਿਹਲੇ ਹੋ ਗਏ। ਠੀਕ ਆ? ਤੇ ਉਸ ਤੋਂ ਬਾਅਦ ਤੂੰ ਵਿਹਲਾ ਹੋ ਗਿਆ। ਐਵੇਂ ਹੋਇਆ। ਇੱਕ ਤਾਂ ਬੰਦਾ, ਇੱਕ ਬੁੜੀ ਤੁਹਾਡੇ ਘਰੇ ਕਰਵਾ ਕੇ ਵਾੜੇ ਹੋਏ ਆ, ਤੇ ਇੱਕ ਕਿਸੇ ਜਨਾਨੀ ਤੇ ਵੀ ਚੱਕਰ ਪੈ ਗਿਆ ਸੀ ਤੁਹਾਡੇ, ਕਿਸੇ ਬੁੜੀ ਤੇ ਚੱਕਰ ਪੈ ਗਿਆ ਸੀ ਜਾਂ ਜਾਂ ਚੱਕ ਬਿਮਾਰ ਹੋ ਗਈ ਹੋਵੇ ਨਾ, ਤਾਂ ਫਰਕ ਪੱਟ ਕੇ ਪਰੀ ਸਿੱਟ ਦੇ ਨਾਲ ਆ ਤਾਂ।
ਹੋ ਕਾਲਾ ਕਾਲਾ ਭੈਰੋ ਖੇਡੇ ਨਾਲ ਕਾਲੀ ਦੇ,
ਓ ਕਾਲਾ ਕਾਲਾ ਭੈਰੋ ਖੇਡੇ ਨਾਲ ਕਾਲੀ ਦੇ,
ਤੇਰਾ ਆਉਂਦਾ ਮੁੰਦਰਾਂ ਵਾਲਾ ਖੇਡੇ ਨਾਲ ਕਾਲੀ ਦੇ,
ਓ ਆਉਂਦਾ ਮੁੰਦਰਾਂ ਵਾਲਾ ਖੇਡੇ ਨਾਲ ਕਾਲੀ ਦੇ,
ਹੋ ਨਾਲ ਕਾਲੀ ਦੇ ਖੇਡੇ ਨਾਲ ਕਾਲੀ ਦੇ।
ਓ ਕਾਲਾ ਕਾਲਾ ਭੈਰੋ ਖੇਡੇ ਨਾਲ ਕਾਲੀ ਦੇ, ਕਾਲਾ ਕਾਲਾ ਭੈਰੋ ਖੇਡੇ ਨਾਲ ਕਾਲੀ ਦੇ।
ਉਸ ਟਾਈਮ ਆਪਣੇ ਕੋਈ ਅੱਗ ਦਾ ਚੱਕਰ ਬਣਿਆ ਸੀ, ਤੈਨੂੰ ਪਤਾ ਹੋਵੇ ਪਸ਼ੂਆਂ ਤੋਂ ਪਹਿਲਾਂ?
ਬਾਅਦ ਚ ਬਣਿਆ ਹੋਵੇ ਕੋਈ, ਬਾਅਦ ਚ ਬਣਿਆ ਸੀ। ਇਹ ਆਂਦੀ ਇੱਕ ਤਾਂ ਬਣਿਆ ਇਹਨਾਂ ਦੇ ਅੱਗ ਦਾ ਚੱਕਰ, ਚਾਂ ਚੱਕੀ ਪਸ਼ੂਆਂ ਦੇ ਚੱਕਰ ਬਣ ਗਿਆ। ਜਿਉਂ ਦੀ ਅੱਗ ਲੱਗ ਗਈ ਇਹਨਾਂ ਦੇ ਘਰੇ, ਉਸ ਤੋਂ ਬਾਅਦ ਇਹਨਾਂ ਦੇ ਘਰੇ ਸਾਰੇ ਖਿਲਾਰਤਾ। ਬਿਨਾਂ ਗੱਲ ਤੋਂ ਘਬਰਾਹਟ ਘਰ 'ਚ, ਡੇਗਾ, ਕਾਰੋਬਾਰ ਚ ਰੁਕਾਵਟ। ਹੁਣ ਬਾਬਾ ਕਰਦੇ ਕਿਰਪਾ ਤੁਹਾਡੇ ਤੇ, ਕਾਰੋਬਾਰ ਹੋਏ ਸੈੱਟ ਤੇ ਤੇਰਾ ਫਕੀਰ ਆ ਜੇ ਘਰੇ, ਫੇਰ ਠੀਕ ਆ। ਜਿਹੜਾ ਤੇਰੇ ਘਰੇ ਡੇਗਾ ਇਸ ਟਾਈਮ, ਕਾਰੋਬਾਰ ਚ ਰੁਕਾਵਟ ਆ, ਬਾਬਾ ਕਰ ਦੇਵੇ ਕਿਰਪਾ ਤੁਹਾਡੇ ਤੇ, ਫੇਰ ਠੀਕ ਆ। ਹੈਂ, ਜੋ ਸੇਵਾ ਲੱਗੀ ਕਰ ਦਿਓਗੇ? ਹੈਂ, ਇੱਕ ਤਾਂ ਤੂੰ ਸੱਤ ਦਿਨ ਲਗਾਤਾਰ ਨਹਾ ਕੇ ਲੱਸੀ ਪਾ ਕੇ ਆਉਣੀ ਹੈ। ਪੁੱਛ ਤੂੰ ਲੈਣਾ ਕਿ ਬੁੜੀਆਂ ਲੈਂਦੀਆਂ? ਤੈਨੂੰ ਆ। ਸ਼ਹੀਦੀ ਸ਼ਹੀਦੀ ਸਿੱਖ ਦੀ ਤੁਹਾਡੇ ਦੀ, ਜਿਹੜਾ ਪੰਜ ਕਾਪੜੀ ਵਾਲਾ ਜਿਹੜਾ ਤੇਰੇ ਨਾਲ ਤੁਰਦਾ ਸੀਗਾ, ਉਹਨੂੰ ਅਗਲਾ ਬਾਬਾ ਕੋਈ ਮੈਥੋਂ ਗਲਤੀ ਹੋ ਗਈ ਮੈਨੂੰ ਕਰ ਮਾਫ, ਤੈਨੂੰ ਮੰਨਦੇ ਸਾਡਾ ਪਿਓ ਆ ਤੂੰ। ਸਭ ਤੋਂ ਵੱਡੀ ਮਿਹਨਤ ਹੁੰਦੀ ਆ, ਚਾਹੇ ਕਤਲ ਕਰਕੇ ਕਰ ਦੋ, ਮਿਹਨਤ ਕਰ ਲੋ, ਬਰੀ ਹੋ ਜਾਂਦਾ ਬੰਦਾ। ਮਿਹਨਤ ਮਾੜੀ ਕਰਨੀ ਆ। ਤੇ ਦੂਜਾ ਨੰਬਰ ਜਿਹੜਾ ਤੇਰੇ ਘਰ ਤੇ ਚੀਜ਼ ਆਈ ਹੋਈ ਆ, ਅੱਗ ਪਾਈ ਹੋਈ ਆ, ਉਸ ਨੂੰ ਪਾਸੇ ਕਰਾ ਲਈ ਤੇ ਤੇਰੇ ਚਾਰੇ ਰਾਹ ਖੁੱਲ ਜਾਣਗੇ। ਠੀਕ ਆ। ਜਦੋਂ ਆਪਦਾ ਮੁੱਢ ਵਿੰਗਾ ਹੋ ਜਾਏ, ਉਦੋਂ ਭੂਤ ਪ੍ਰੇਤ ਵਾਧੂ ਘਰੇ ਵੜ ਜਾਂਦੇ ਆ। ਹੁਣ ਭੂਤ ਵੀ ਆ ਤੇ ਪ੍ਰੇਤ ਵੀ ਆ, ਪਰ ਵੜੇ ਕਿਉਂ ਆ? ਜਦੋਂ ਆਪਦੇ ਟੇਢੇ ਹੋ ਜਾਗੇ। ਠੀਕ ਆ। ਬਾਬਾ ਕਰ ਦੂ ਕਿਰਪਾ, ਆਪਦੇ ਘਰ ਦਾ ਕਰਾ ਲਈ ਇਲਾਜ, ਕਰਾ ਲਈ ਜਦੋਂ ਮਰਜ਼ੀ। ਠੀਕ ਆ, ਸਭ ਠੀਕ ਹੋ ਜਾਊਗਾ। ਤੇ ਇੱਕ ਰਹਿੰਦਾ ਸਧਾਰਨ ਪਾਠ ਤੇ ਕਰਨੀ, ਸਧਾਰਨ ਪਾਠ ਰਹਿੰਦਾ ਸੁੱਖਿਆ ਹੋਇਆ। ਹਾਂ, ਕੋਈ ਤੇਰੇ ਮੁੰਡੇ ਤੇ ਚੱਕਰ ਬਣਿਆ ਸੀ ਜਾਂ ਚੱਕ ਬਿਮਾਰ ਹੋ ਗਿਆ ਹੋਵੇ? ਹੈਂ, ਚੇਤਾ ਆਉਂਦਾ ਹੈ? ਉਸ ਟਾਈਮ ਦਾ ਸੁੱਖਿਆ ਹੋਇਆ ਇਹ। ਨਹੀਂ, ਸੁੱਖਿਆ ਤਾਂ ਬੁੜੀਆਂ ਨੇ ਆ, ਪਰ ਮੈਨੂੰ ਹੁਕਮ ਹੋਇਆ ਵੀ ਇਹਦੇ ਮੁੰਡੇ ਤੇ ਚੱਕਰ ਪਿਆ ਸੀ, ਮੁੰਡਾ ਬਿਮਾਰ ਹੋ ਗਿਆ ਸੀ, ਉਹਦੇ ਬਾਰੇ ਸੁੱਖੇ ਤੇ ਮੁੰਡਾ ਠੀਕ ਆ। ਚੱਕਰ
ਹਾਂਜੀ। ਹੋ ਤੇਰੇ ਦਰ ਆਵਾਂ ਤੈਨੂੰ ਰੁੱਸੀ ਨੂੰ ਮਨਾਵਾਂ, ਤੇਰੇ ਦਰ ਆਵਾਂ ਤੈਨੂੰ ਰੁੱਸੀ ਨੂੰ ਮਨਾ।
ਮੁੰਡੇ ਦੋ ਸੀ ਤੇਰੇ? ਤਿੰਨ। ਜਿਹੜੇ ਮੁੰਡੇ ਦੀ ਮੌਤ ਹੋਈ ਆ ਉਹਦੀ ਗੱਲ ਨਹੀਂ ਮੈਂ ਕਰਦਾ। ਇੱਕ ਮੁੰਡਾ ਵੱਡਾ ਮੁੰਡਾ ਤੇ ਜਿਹੜਾ ਵੱਡਾ ਮੁੰਡਾ ਬਿਮਾਰ ਹੋਇਆ ਸੀ, ਹੋਇਆ ਸੀ। ਮੈਂ ਤਾਂ ਉਹਦੀ ਗੱਲ ਕਰਦਾਗਾ, ਜਿਹੜਾ ਵਗ ਗਿਆ ਉਹ ਤਾਂ ਵਗ ਹੀ ਗਿਆ, ਠੀਕ ਆ। ਇੱਕ ਮੁੰਡਾ ਤੇਰਾ ਬਚ ਗਿਆ ਮਰਦਾ ਮਰਦਾ ਸੀ ਨਾ, ਉਹਦੇ ਬਾਰੇ ਸੁੱਖਿਆ ਸੀ, ਠੀਕ ਆ। ਜਿਹੜਾ ਤੁਰ ਗਿਆ, ਪਸ਼ੂਆਂ ਦੇ ਚੱਕਰ ਪੈ ਗਿਆ, ਬੰਦੇ ਦੇ ਚੱਕਰ ਪੈ ਗਿਆ, ਉਹ ਹੈਗਾ ਕੀਤੇ ਕਿਰਾਏ ਦਾ, ਸਮਝ ਗਿਆ। ਜਿਹੜਾ ਤੇਰਾ ਮੁੰਡਾ ਵੱਡਾ ਚਾਲੜਾ ਕਹਿ ਲਾ, ਬਿਮਾਰ ਹੋ ਗਿਆ ਚਾਂ ਚੱਕ, ਠੀਕ ਹੈ, ਮਰਦਾ ਮਰਦਾ ਬਚ ਗਿਆ, ਉਹਦਾ ਉਹਦੇ ਬਾਰੇ ਸੁੱਖਿਆ ਹੋਇਆ ਇਹ, ਬਚ ਗਿਆ ਨਾ, ਉਹਦੇ ਬਾਰੇ ਸੁੱਖਿਆ ਹੋਇਆ ਇਹ। ਜਿਹੜਾ ਦਿਖੂ ਮੈਂ ਤਾਂ ਉਹ ਗੱਲ ਕਰੂੰ, ਨਹੀਂ ਮੈਂ ਚੁੱਪ ਕਰ ਜੂੰਗਾ। ਹੁਣ ਬਾਬਾ ਕਰ ਦੇਵੇ ਕਿਰਪਾ ਤੁਹਾਡੇ ਤੇ, ਠੀਕ ਆ, ਫੇਰ ਠੀਕ ਆ। ਆਪਦਾ ਇਲਾਜ ਕਰਾ ਲਈ ਘਰ ਦਾ, ਬੇੜੇ ਪਾਰ ਆ। ਇੱਕ ਸਵਾ ਕਿਲੋ ਘਿਓ ਦੀ ਕੜਾਹੀ ਬਣਾ ਕੇ ਇੱਕ ਰਮਾਲਾ ਅਰਦਾਸ ਕਰਾ ਦੀ ਜਾ ਕੇ ਗੁਰਦੁਆਰੇ, ਠੀਕ ਆ, ਤੇ ਬਾਬਾ ਤੈਨੂੰ ਬਰੀ ਕਰ ਦੂਗਾ। ਜਿਹੜੀਆਂ ਚੀਜ਼ਾਂ ਪਾਸੇ ਹੋ ਜਾਣਗੀਆਂ, ਘਰ ਦਾ ਇਲਾਜ ਕਰਾ ਲਈ, ਬੇੜੇ ਪਾਰ। ਆਹੀ ਪੁੱਛਣਾ ਸੀ। ਜੋ ਸ਼ਰਧਾ ਨੂੰ ਮੱਥਾ ਟੇਕੋ ਤੇ ਬਹਿ ਜਾਓ। ਬੋਲ ਬਾਬੇ ਦੇ ਸੱਚੇ ਦਰਬਾਰ ਦੀ।
ਉਹ ਤੇਰੇ ਦਰ ਆਵਾਂ ਤੈਨੂੰ ਰੁੱਸੀ ਨੂੰ ਮਨਾਵਾਂ,
ਤੇਰੇ ਦਰ ਆਵਾਂ ਤੈਨੂੰ ਰੁੱਸੀ ਨੂੰ ਮਨਾਵਾਂ,
ਉਹ ਤੇਰੇ ਦਰ ਆਵਾਂ ਤੈਨੂੰ ਰੁੱਸੀ ਨੂੰ ਮਨਾਵਾਂ।
ਉਹ ਤੇਰੇ ਦਰ ਆਵਾਂ ਤੈਨੂੰ ਰੁੱਸੀ ਨੂੰ ਮਨਾਵਾਂ।
ਚੱਲ ਸਾਜੀਆਂ ਨੂੰ ਚੱਕਰਾਂ 'ਚ ਪਾ ਲਿਆ, ਸਾਜੀਆਂ ਨੂੰ ਚੱਕਰਾਂ 'ਚ ਪਾ ਲਿਆ। ਹੋਣੀ ਨੇ ਕਬੂਤਰੀ ਦਾ ਰੂਪ ਧਾਰ ਕੇ ਨਿਅਤ ਇੰਦਰਾਪੁਰੀ ਨੂੰ ਪਾ ਲਿਆ। ਹੋਣੀ ਨੇ ਕਬੂਤਰੀ ਦਾ ਰੂਪ ਧਾਰ ਕੇ ਨਿਅਤ ਇੰਦਰਾਪੁਰੀ ਨੂੰ ਪਾ ਲਿਆ। ਤੇਰੇ ਦਰ ਆਵਾਂ ਤੈਨੂੰ ਰੁੱਸੀ ਨੂੰ ਮਨਾਵਾਂ।
ਚਲੋ ਇੱਕ ਮਾਤਾ ਪੁੱਛਦੀ ਹੋਵੇ ਦੇ ਮੁੰਡੇ ਬਾਰੇ ਤੇ ਕਾਨ ਪਾਏ ਨਾ ਹੁਣ ਤੇ ਹੁਕਮ ਆਹੀ ਦੇਣਾਗਾ। ਕਿਸੇ ਮਾਤਾ ਨੇ ਕਾਨਾ ਦੇ ਮੁੰਡੇ ਬਾਰੇ ਪਾਏ ਆ ਭਾਈ, ਹੋਰ ਤਾਂ ਪੁੱਛਿਆ ਹੀ ਹੈ ਨਹੀਂ। ਜੇ ਹੈਗੇ ਤਾਂ ਉੱਠ ਖੜੋ ਭਾਈ। ਨਹੀਂ ਨਹੀਂ ਇਹਦੇ ਨਹੀਂ ਗਏ, ਕੋਈ ਨਹੀਂ ਤਾਂ ਕੱਲ ਨੂੰ ਪੁੱਛ ਕੱਢ ਦਾਂਗੇ। ਪਹਿਲਾਂ ਤਿੰਨ ਵਾਰੀ ਬੋਲ ਮਾਰਤਾ ਇਹੀ ਵੀ ਮਾਤਾ ਬਾਰੇ ਸਰੀਰ ਬਾਰੇ ਕਾਣ ਹੁਣ ਉੱਠੇ ਨਹੀਂ। ਸਾਰਿਆਂ 'ਚ ਹੀ ਬਾਬਾ ਖੇਡਦਾ। ਕੀ ਜੈ। ਇੱਕ ਤਾਂ ਸੰਗਤ ਜਿਹੜੀ ਬੈਠੀ ਹੈ ਕਿ ਸੰਗਤ ਰੱਬ ਵਰਗੀ ਹੁੰਦੀ ਹੈ। ਇੱਕ ਤਾਂ ਕਿਸੇ ਦੇ ਭਾਈ ਸ਼ਰਾਬ ਪੀ ਕੇ ਪੰਡਾਲ 'ਚ ਨਾ ਜਾਓ। ਗੁਰਦੁਆਰੇ, ਮੰਦਰ, ਮਸਜਿਦ ਜਿੱਥੇ ਵੀ ਜਾਂਦੇ ਆ ਵਿਸ਼ਵਾਸ ਕਰਕੇ ਜਾਇਆ ਕਰੋ। ਜੇ ਕੁਛ ਲੈਣਾ, ਹੁਣ ਆਪਾਂ ਨਿੱਤ ਗੁਰਦੁਆਰੇ ਮੱਥਾ ਟੇਕੀ ਜਾਂਦੇ ਹਨਾ, ਤੇ ਹੱਥ ਨੇ ਜਾ ਕੇ ਪਊਆ ਲਾ ਲਗੇ ਉਹ ਵੀ ਕੋਈ ਫਾਇਦਾ ਨਹੀਂ। ਚਲੋ ਬੋਲ ਬਾਬੇ ਦੇ ਸੱਚੇ ਦਰਬਾਰ ਦੀ ਜੈ।
ਸਦਾ।